ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਜਸਪਾਲ ਸਿੰਘ ਪਵਾਦ ਜੀ ਅੱਜ ਜੋ ਮਰੰਡਨ ਲੈ ਰਹੇ ਹਾਂ ਕਿਸ ਵਸਰੇ ਤੇ ਅੱਜ ਅਸੀਂ ਮਰੰਡਨ ਜਿਹੜਾ ਦੇਣ ਆਏ ਆ ਜੀ ਉਹ ਜਿਹੜੇ ਉਹ ਮਹੀਨੇ ਦੇ ਦਿਨ ਹੁੰਦੇ ਆ ਤੁਹਾਨੂੰ ਪਤਾ ਸ਼ਹੀਦੀ ਦਿਹਾੜੇ ਮਹਾਰਾਜੀ ਕਰਪਨਾ ਤੁਨ ਸ੍ਰੀ ਗੁਰੂ ਤੇਗ ਬਹਾਦਰ ਪਾਸ਼ਾ ਮਹਾਰਾਜੀ ਦੀ ਸ਼ਹੀਦੀ ਤੋਂ ਸ਼ੁਰੂ ਹੋ ਚੁੱਕੇ ਆ ਸਾਡੇ ਸ੍ਰੀ ਮਾਚਵਾੜਾ ਸਾਹਿਬ ਵਿਖੇ ਜੋ 23 24 25 ਦਾ ਉੱਥੇ 22 23 24 25 ਤੱਕ ਸਭਾ ਮਨਾਈ ਜਾਂਦੀ ਆ ਜੀ ਰਿਮਾ ਛੋੜਾ ਸਾਹਿਬ ਉਸ ਕਰਕੇ ਅਸੀਂ ਐਸ ਡੀ ਐਮ ਸਾਹਿਬ ਨੂੰ ਇਹ ਦੇਣ ਆਏ ਤੇ ਤੇ ਨਾਲ ਡੀ ਐਸ ਪੀ ਸਾਹਿਬ ਨੂੰ ਤੇ ਪੂਰੇ ਪ੍ਰਸ਼ਾਸਨ ਨੂੰ ਰਿਕਵੈਸਟ ਕਰਦੇ ਆਂ ਵੀ ਪਿਛਲੀ ਵਾਰ ਪ੍ਰਸ਼ਾਸਨ ਨੇ ਸਾਥ ਦਿੱਤਾ ਸਾਡਾ ਹੈ ਪਰ ਕੋਈ ਦਿੱਕਤਾਂ ਸਾਨੂੰ ਬਹੁਤ ਆਈਆਂ ਇੱਕ ਤਾਂ ਇਹ ਆਈਆਂ ਕਿਉਂਕਿ ਅਸੀਂ ਹਰੇਕ ਸਾਲ ਲਿਖ ਕੇ ਦੇ ਕੇ ਜਾਂਦੇ ਆਂ ਜਿਵੇਂ ਕਿ ਉੱਥੇ ਕੁਝ ਹੁੱਲੜਬਾਜ ਲੋਕ ਜਿਹੜੇ ਆਪਣੇ ਧਰਮ ਦਾ ਕਿਤਾਬਾਂ ਵੰਡਣੀਆਂ ਉਹ ਵੀ ਉਹ ਲੋਕ ਧਰਮੀ ਤਾਂ ਕਹਿ ਨਹੀਂ ਸਕਦਾ ਮੈਂ ਜਿਹੜੇ ਜਿਨ੍ਹਾਂ ਨੂੰ ਕਾਨੂੰਨਿਕ ਤੌਰ ਤੇ ਸਜ਼ਾਵਾ ਵੀ ਮਿਲੀਆਂ ਹੋਈਆਂ ਨੇ ਜਾਂ ਉਹਨਾਂ ਦੇ ਕੇਸ ਵਗੈਰਾ ਕਾਨੂੰਨਿਕ ਤੌਰ ਤੇ ਚੱਲਦੇ ਆ ਉਹ ਆਪਣਾ ਪ੍ਰਚਾਰ ਕਰਦੇ ਸੀ ਉੱਤੇ ਜਿਵੇਂ ਕਿ ਰਾਮਪਾਲ ਦੇ ਬੰਦੇ ਐਦਾਂ ਕੁਝ ਹੋਰ ਵੀ ਸੋ ਨਾਲ ਜਿਹੜੀਆਂ ਮਾਸ ਸ਼ਰਾਬ ਦੇ ਠੇਕੇ ਜਿਹੜੇ ਚੰਡੋਲ ਜਾਂ ਹੁੱਲੜਵਾਜ ਲੋਕ ਉੱਤੇ ਜਾ ਕੇ ਉਹਨਾਂ ਨੂੰ ਬਾਜੀ ਕਰਦੇ ਨੇ ਉੱਚੀ ਉੱਚੀ ਲਾ ਕੇ ਟਰੈਕਟਰਾਂ ਤੇ ਗੰਦੇ ਗਾਣੇ ਵੀ ਕਈ ਲਾਉਂਦੇ ਆ ਪਰ ਪਾਸ਼ਾ ਦੀ ਕਿਰਪਾ ਜ਼ਰੂਰ ਹੋਈ ਆ ਵੀ ਐਤਕੀ ਪਿਛਲੀ ਵਾਰ ਵੀ ਉਹ ਤੋਂ ਪਿਛਲੀ ਵਾਰ ਥੋੜਾ ਜਿਆਦਾ ਸੀ ਪ੍ਰਸ਼ਾਸਨ ਨੇ ਕੰਟਰੋਲ ਕੀਤਾ ਤੇ ਕੁਝ ਨੌਜਵਾਨ ਸੁਧਰੇ ਨੇ ਮੈਂ ਧੰਨਵਾਦ ਕਰਦਾ ਉਹਨਾਂ ਨੌਜਵਾਨ ਵੀਰਾਂ ਦਾ ਜਿਹੜੇ 17 ਸੇ ਜਾ ਕੇ ਵੀ ਆਉਂਦੇ ਆ ਪਰ ਉਹ ਨਾਲ ਸਾਡਾ ਸਹਿਯੋਗ ਵੀ ਦਿੰਦੇ ਆ ਵੀ ਜਿਵੇਂ ਟਰੈਕਟਰਾਂ ਕੋਈ ਉੱਚੀ ਉੱਚੀ ਸਪੀਕਰ ਕਹੇ ਤੇ ਬੰਦ ਕਰ ਲੈਂਦੇ ਆ ਮੈਂ ਬੇਨਤੀ ਕਰਦਾ ਸਮੂਹ ਆਪਣੇ ਸਿੱਖਾ ਵੀਰਾਂ ਨੂੰ ਇਹ ਹੋਰ ਵੀ ਸਾਰੇ ਵੀਰਾਂ ਭੈਣਾਂ ਨੂੰ ਜਿਹੜੇ ਗੁਰਦੁਆਰਾ ਸਾਹਿਬ ਸ੍ਰੀ ਚਰਨ ਕਬਲ ਸਾਹਿਬ ਆਉਣਗੇ ਤੇਰੀ ਚਰਨ ਕਬਲ ਸਾਹਿਬ ਜਿੰਨੇ ਵੀ ਮਾਛੌੜਾ ਸਾਹਿਬ ਦੇ ਗੁਰਦੁਆਰੇ ਆ ਸ਼ਾਂਤੀ ਨਾਲ ਆਈਏ ਸ਼ਰਧਾ ਨਾਲ ਆਈਏ ਤੇ ਭਾਵਨਾ ਨਾਲ ਆਈਏ ਤਾਂ ਜੋ ਆਪਾਂ ਸ਼ੀਧੀ ਦਿਹਾੜੇ ਜਿਹੜੇ ਆ ਉਹ ਮਨਾ ਸਕੀਏ ਭਾਵੇਂ ਫਤੇਗੜ ਸਾਹਿਬ ਆ ਭਾਵੇਂ ਸ੍ਰੀ ਚਮਕੌਰ ਸਾਹਿਬ ਦੀ ਸਭਾ ਮਨਾਈ ਜਾਣੀ ਆ ਉੱਥੇ ਵੀ ਮੈਂ ਦਾਸ ਵੱਲੋਂ ਬੇਨਤੀ ਆ ਇਹ ਸਾਰੀ ਸੰਗਤ ਨੂੰ ਪੂਰੇ ਸਿੱਖ ਜਗਤ ਔਰ ਪੂਰੀ ਦੁਨੀਆ ਨੂੰ ਜਿੱਥੇ ਜਿੱਥੋਂ ਵੀ ਕਿਹੜੇ ਕਿਹੜੇ ਧਰਮ ਦੇ ਵੀਰ ਭੈਣ ਭਰਾ ਸਾਡੇ ਆਉਣਗੇ ਵੀ ਪੂਰੀ ਸ਼ਰਧਾ ਨਾਲ ਸਿਰ ਟਾ ਕੇ ਸਿੱਖ ਧਰਮ ਦੀ ਮਰਿਆਦਾ ਨੂੰ ਫੋਲੋ ਕਰਦੇ ਆਓ ਨਾ ਕਿ ਉੱਤੇ ਤੁਸੀਂ ਕੋਈ ਸ਼ਰਾਬ ਪੀ ਕੇ ਜਿਵੇਂ ਕਿ ਇੱਕ ਜ਼ਰੂਰੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਤੁਹਾਡੇ ਮੁਲਾਜ਼ਮ ਕੋਸ ਸਾਡੇ ਸਿੰਘਾਂ ਨੇ ਫੜੇ ਸੀਗੇ ਇਹਨਾਂ ਸ਼ਰਾਬ ਪੀਤੀ ਹੋਈ ਸੀ ਸੋ ਐਤਕੀ ਐਸਾ ਨਾ ਹੋਵੇ ਅਸੀਂ ਉਹਨਾਂ ਦੀ ਵਰਦੀ ਦੇਖ ਕੇ ਕਾਨੂੰਨ 'ਚ ਰਹਿੰਦੇ ਹੋਏ ਉਹਨਾਂ ਨੂੰ ਸਮਝਾਇਆ ਔਰ ਤੁਹਾਨੂੰ ਪਤਾ ਹੈ ਕਿ ਜਿਹੜੇ ਵਰਦੀ ਪਾਈ ਹੋਵੇ ਉਹ ਕਈ ਵਾਰ ਰੋਬ ਵੀ ਬੋਰ ਰੱਖਦਾ ਵੀ ਮੈਨੂੰ ਕਿਹਨੇ ਕਿਉਂਸ ਕਹਿ ਲੈਣਾ ਐ ਕਿ ਅਸੀਂ ਵਰਦੀ ਲਾਵਾਂਗੇ ਉਹਦੀ ਆਪਣੇ ਕੋਲ ਰੱਖਾਂਗੇ ਥਾਣੇ ਅੱਗੇ ਐਸ ਡੀ ਐਮ ਸਾਹ ਨੂੰ ਡੀ ਐਸ ਪੀ ਸਾਹ ਨੂੰ ਦਵਾਂਗੇ ਪਰ ਉਹਨੂੰ ਨੰਗਾ ਕਰਕੇ ਤੋੜਾਂਗੇ ਉੱਥੋਂ ਇਸ ਕਰਕੇ ਸਾਡੀ ਬੇਨਤੀ ਹੈ ਇਹੋ ਜਿਹਾ ਕੰਮ ਨਾ ਕੋਈ ਹੋਵੇ ਕਿਉਂਕਿ ਉੱਥੇ ਸਿੱਖਾਂ ਦੀਆਂ ਭਾਵਨਾਵਾਂ ਜੁੜੀਆਂ ਨੇ ਛੀਦੀ ਦਿਹਾੜੇ ਨੇ ਏਡੀਆਂ ਏਡੀਆਂ ਕੁਰਬਾਨੀਆਂ ਸਾਡੇ ਖਾਤਰ ਧੰਨ ਬਾਬਾ ਅਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਤੇ ਸਾਡੀ ਮਾਤਾ ਮਾਤਾ ਗੁਜਰ ਕੌਰ ਜਗਤ ਮਾਤਾ ਦਸ਼ਮੇਸ਼ ਵਿਦਾ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਵੇਂ ਕਿਲਾ ਆਨੰਦਪੁਰ ਸਾਹਿਬ ਦਾ ਛੱਡ ਕੇ ਆਉਂਦੇ ਆ ਬੜੇ ਦਰਦ ਅਈ ਇਤਿਆਸ ਆ ਤੇ ਮਹੀਨਾ ਐ ਇਸ ਕਰਕੇ ਇਲੈਕਸ਼ਨਾਂ ਦਾ ਟਾਈਮ ਵੀ ਜਿਹੜਾ ਹਾਂਜੀ ਜਿਹੜੀ 15 ਦਿਨ ਮਾਇਆ ਜਾਂਦਾ ਇਲੈਕਸ਼ਨ ਵੀ ਇਹੀ ਦਿਨਾਂ ਦੇ ਬਿਚਲੇ ਕਿਵੇਂ ਦੇਖਦੇ ਨੇ ਜਿਹੜੇ ਇਲੈਕਸ਼ਨ ਨਹੀਂ ਸੀ ਹੋਣੇ ਚਾਹੀਦੇ ਮੈਂ ਨਹੀਂ ਚਾਹੁੰਦਾ ਵੀ ਇਦਾਂ ਕੋਈ ਤੁਸੀਂ ਇਦਾਂ ਲੋਕਾਂ ਨੇ ਫਿਰ ਜਦੋਂ ਇਲੈਕਸ਼ਨ ਵਿੱਚ ਆਉਣਗੇ ਇਹ ਲੋਕਾਂ ਨੇ ਇਹ ਤਾਂ ਜਿਹੜੇ ਪਾਰਟੀ ਵਾਜ ਲੋਕ ਹੁੰਦੇ ਨੇ ਕਿਸੇ ਵੀ ਕੋਈ ਪਾਰਟੀ ਆ ਇਹਨਾਂ ਦਾ ਤਾਂ ਨਹੀਂ ਰੁਕਦੇ ਇਹ ਬੰਦੇ ਸ਼ਰਾਬਾਂ ਚਲਾਉਣੀਆਂ ਮਾਸਤ ਲਾਉਣੇ ਇਦਾਂ ਦਾ ਕੰਮ ਕਰਦੇ ਨੇ ਅਸੀਂ ਤਾਂ ਕਹਿੰਦੇ ਆ ਵੀ ਸਰਕਾਰ ਨੂੰ ਵੀ ਚਾਹੀਦਾ ਇਹਨਾਂ ਦਿਨਾਂ ਚ ਇਲੈਕਸ਼ਨ ਰੱਦ ਕੀਤੇ ਜਾਣ ਚੀਤੀ ਦਿਹਾੜਿਆ ਜਿਹੜੇ ਇਲੈਕਸ਼ਨ ਨਾ ਹੋਣ ਜੀ ਸਾਡੀ ਅਪੀਲ ਆ ਸਰਕਾਰ ਨੂੰ ਠੀਕ ਹਾਂਜੀ ਨਾਮ ਦੱਸ ਦਿਓ ਤੁਹਾਨੂੰ ਹਾਂ ਗੁਰਪ੍ਰੀਤ ਸਿੰਘ ਖਾਲਸਾ ਜੀ ਅੱਜ ਆਇਓ ਅੱਜ ਉਹ ਦੱਸੋ ਕੀ ਕਹਣਾ ਚਾਹੋਗੇ ਅ ਅੱਜ ਐਸਡੀਐਮ ਸਾਹਿਬ ਦਾਫਤਰ ਸਾਰੇ ਇਕੱਠੇ ਹੋਏ ਆਂ ਔਰ ਅਸੀਂ ਮਾਛੂੜਾ ਸਾਹਿਬ ਦੀ ਜੋ ਆਪਣੇ ਸਿੱਧੀ ਜੁੜ ਮੇਲ ਸ਼ੁਰੂ ਹੋਣ ਲੱਗਿਆ ਆ ਆਪਣੇ 22 23 24 25 ਉਸ ਦੇ ਸਬੰਧ ਵਿੱਚ ਅਸੀਂ ਉਰੇ ਆਏ ਸੀਗੇ ਮੈਮਰੰਡਮ ਦੇ ਮੈਮਰੰਡਮ ਵਿੱਚ ਕੀ ਕੀ ਲਿਖਿਆ ਗਿਆ ਸੀ ਉਹਦੇ ਵਿੱਚ ਜਿਹੜੀ ਮੀਟ ਦੀਆਂ ਦੁਕਾਨਾਂ ਜਾਂ ਆਪਣੇ ਦਾਰੂ ਦੇ ਠੇਕੇ ਵਗੈਰਾ ਤੇ ਚੰਡੋਲ ਵਗੈਰਾ ਜਿਹੜੇ ਅੱਜ ਕੱਲ ਤੰਬਾਕੂ ਦੀਆਂ ਦੁਕਾਨਾਂ ਵੀ ਇਹ ਬੰਦ ਕਰਵਾਈਆਂ ਜਾਣ ਚਾਰੇ ਪਾਸੇ ਜੀ ਲੱਗਦਾ ਹਰ ਸਾਲ ਤੁਹਾਨੂੰ ਡੇਣਾ ਪੈਂਦਾ ਇਹ ਪ੍ਰਸ਼ਾਸਨ ਕੋਲ ਵੀ ਰੋਣ ਰੋਮ ਹੁੰਦਾ ਨਹੀਂ ਇਹ ਤਾਂ ਹੀ ਹੁਣ ਪ੍ਰਸ਼ਾਸਨ ਨੂੰ ਆਪ ਵੀ ਚਾਹੀਦਾ ਹਨਾ ਵੀ ਇਹ ਜਿਹੜੀਆਂ ਚੀਜ਼ਾਂ ਨਹੀਂ ਹੁਣ ਕਿਉਂਕਿ ਪਤਾ ਹੀ ਹੈ ਹਰ ਸਾਲ ਬਣਾਇਆ ਬਿਲਕੁਲ ਜੀ ਬਿਲਕੁਲ ਫਿਰ ਵੀ ਤੁਹਾਨੂੰ ਆਉਣਾ ਪੈਂਦਾ ਅਰਜ਼ੀ ਮੰਗਾ ਦੇਣੇ ਬਿਲਕੁਲ ਇਹ ਪੱਕੇ ਤੌਰ ਤੇ ਬੰਦ ਹੋਣਾ ਚਾਹੀਦਾ ਜੀ ਇਹ ਸਮਰਾਲੇ ਵਾਲੇ ਕੀ ਕਹ ਰਹੇ ਸਮਰਾਲੇ ਵਾਲੇ ਵੀ ਅਸੀਂ ਕਹਾਂਗੇ ਵੀ ਇੱਥੇ ਵੀ ਗੁਰੂ ਸਾਹਿਬ ਆਏ ਨੇ ਵੀ ਇੱਥੇ ਵੀ ਜਿਹੜੀਆਂ ਦੁਕਾਨਾਂ ਨੇ ਉਹ ਚਾਰ ਜਣ ਬੰਦ ਹੋਣੀਆਂ ਚਾਹੀਦੀਆਂ ਨੇ ਜੀ ਠੀਕੇ ਸਭ ਬੰਦ ਆ ਠੀਕੇ ਠੀਕੇ ਹੋਗੇ ਮੀਡੀਆ ਦੁਕਾਨਾਂ ਹੋ ਗਈਆਂ ਜਿਹੜੇ ਤਬ ਇੱਥੇ ਵੀ 3-4 ਦਿਨ 22 21 21 22 23 24 ਦਿਨ। ਪਰ ਥੋੜਾ ਸਾਬ ਜੇ ਕੋਈ ਵੀਡੀਓ ਦਾ ਖੁੱਲ੍ਹੇ ਮਿਲੇ ਤਾਂ ਕੀ ਕਾਰਵਾਈ ਹੋਵੇਗੀ? ਦੇਖੋ ਕਾਰਵਾਈ ਤਾਂ ਹੁਣ ਪ੍ਰਸ਼ਾਸਨ ਨੇ ਦੇਖਣਾ ਹੋਣਾ ਵੀ ਜੇ ਸਿੰਘਾਂ ਨੂੰ ਚੁੱਪ ਕਰਾਉਣਾ ਇਹ ਤਾਂ ਪ੍ਰਸ਼ਾਸਨ ਦੇ ਉੱਪਰ ਛਿੜਤੀ ਆ ਅਸੀਂ। ਸ਼ਾਂਤੀ ਤਾਂ ਹੁਣ ਪ੍ਰਸ਼ਾਸਨ ਨੇ ਕਾਇਮ ਰੱਖਣੀ ਆ ਉੱਥੇ। ਇਲੈਕਸ਼ਨਾਂ ਦੇ ਬਾਰੇ ਜੇ ਆਮ ਕਰਕੇ ਚਰਚਾ ਬੰਦੀ ਚੱਲਦੀ ਹੈ। ਇਲੈਕਸ਼ਨ ਦੇ ਜਿਹੜੇ ਹੁਣ ਕੋਈ ਚੀਜ਼ ਦੀ ਜੜੇ ਚੱਲਦੇ ਨੇ ਇਲੈਕਸ਼ਨ ਵੀ ਸਿੱਟੇ। ਦੇਖੋ ਇਹਦੇ ਵਿੱਚ ਤਾਂ ਹੁਣ ਆਪਾਂ ਨੂੰ ਪਤਾ ਹੀ ਆ ਵੀ ਇਹਨਾਂ ਨੇ ਤਾਂ ਜਿਹੜੇ ਇਲੈਕਸ਼ਨ ਹੋ ਰਿਹਾ ਇਹਦੇ ਵੀ ਤਾਂ ਮੀਡ ਦਾਰੂ ਇਹਨਾਂ ਨੇ ਚਲਾਉਣੀ ਚਾਹੁੰਨੀ ਆ ਪਰ ਅਸੀਂ ਸਰਕਾਰ ਨੂੰ ਬੇਨਤੀ ਇਹ ਕਰਦੇ ਆ ਵੀ ਇਹਨੂੰ ਇਥੋਂ ਡਿਲੇ ਕੀਤਾ ਜਾਵੇ ਸ਼ਹੀਦੀ ਜੋੜ ਮੇਲ ਤੋਂ ਬਾਅਦ ਹੀ ਇਲੈਕਸ਼ਨਾਂ ਦਾ ਟਾਈਮ ਦਿੱਤਾ ਜਾਵੇ ਇਹਨੂੰ ਲੈ ਕੇ ਕੋਈ ਲੈਟਰ ਪੀਜੀ ਸਰਕਾਰ ਨੂੰ ਵੀ ਉਹ ਵੀ ਜਿਵੇਂ ਹੁਣ ਅਸੀਂ ਆ ਤੁਹਾਡੇ ਮਾਧਿਅਮ ਰਾਹੀਂ ਮੀਡੀਆ ਦੇ ਮਾਧਿਅਮ ਰਾਹੀਂ ਉਹ ਕਹਿ ਰਹੇ ਆ ਬਾਕੀ ਜਿਵੇਂ ਵੀ ਕੋਈ ਵਿਚਾਰ ਹੋਊਗਾ ਫਿਰ ਅਸੀਂ ਸਾਰੇ ਸੰਗਠਨਾਂ ਜਿਵੇਂ ਹੋਊਗਾ ਉਸ ਹਾਵਨਾ ਸੀ ਆਪਣੇ ਬੋਲੋ ਲਿਖਤੀ ਦਵਾਂਗੇ ਉਲੜਵਾਜਾਂ ਨੂੰ ਕੀ ਕਹਣਾ ਹੈ ਉਲੜਵਾਜਾਂ ਨੂੰ ਬੇਇੰਤਿਆ ਹੈ ਜੀ ਵੀ ਦੇਖੋ ਆਪਣੇ ਸ਼ੀਧੀ ਜੋੜ ਦਿਹਾੜੇ ਨੇ ਇਹ ਵੀ ਆਪਾਂ ਪਿਆਰ ਸਤਿਕਾਰ ਨਾਲ ਮਨਾਈਏ ਉਲੜਵਾਜੀ ਨਾ ਕਰੀਏ ਤਾਂ ਜ਼ਿਆਦਾ ਬਿਹਤਰ ਹੈ